ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਤੁਹਾਡੇ ਨਾਲ ਆਪਾਂ ਕੋਈ ਵਲੌਗ ਨਹੀਂ ਸ਼ੇਅਰ ਕਰਨ ਲੱਗੇ, ਅੱਜ ਤੁਹਾਡੇ ਨਾਲ ਆਪਾਂ ਕਰਨ ਲੱਗੇ ਹਾਂ ਰੈਸਪੀ ਸ਼ੇਅਰ। ਤੁਸੀਂ ਇਹ ਬੜੀਆਂ ਮਿਰਚਾਂ ਹਰੀਆਂ ਦੀਆਂ ਭਰਮੀਆਂ ਅਚਾਰ ਵਗੈਰਾ ਤਾਂ ਕਾਫੀ ਵਾਰ ਖਾਧਾ ਹੋਊਗਾ, ਬਟ ਆਪਾਂ ਤੁਹਾਨੂੰ ਇਸ ਵਾਰ ਅਚਾਰ ਵਗੈਰਾ ਦੀ ਰੈਸਪੀ ਨਹੀਂ ਦਵਾਂਗੇ। ਇਸ ਵਾਰ ਤੁਹਾਨੂੰ ਇਹਦੀ ਸਬਜ਼ੀ ਬਣਾ ਕੇ ਦਿਖਾਵਾਂਗੇ। ਆਪਾਂ ਇਹਦੀ ਬਣਾਵਾਂਗੇ ਸਬਜ਼ੀ, ਹੈ ਨਾ? ਆਪਾਂ ਬਣਾਵਾਂਗੇ ਭਰਮੀ ਮਿਰਚ ਦੀ ਸਬਜ਼ੀ ਤੇ ਤੁਸੀਂ ਬਣੇ ਰਹੋ ਆਪਣੇ, ਤੁਹਾਨੂੰ ਮੈਂ ਦਿਖਾਉਂਗੀ ਵੀ ਆਪਾਂ ਕਿਵੇਂ ਬਣਾਉਂਦੇ ਆ। ਤੇ ਅਚਾਰ ਤਾਂ ਮੇਰੀਆਂ ਭੈਣਾਂ ਨੇ ਬਹੁਤ ਖਾਧਾ ਹੋਊਗਾ, ਕਈ ਭੈਣਾਂ ਨੇ ਤਾਂ ਬਹੁਤ ਵਾਰ ਇਹ ਸਬਜ਼ੀ ਟਰਾਈ ਕਰੀ ਹੋਊਗੀ ਤੇ ਕਈ ਭੈਣਾਂ ਨੇ ਨਹੀਂ ਕੀਤੀ ਹੋਣੀ। ਤੇ ਇਹ ਨਾ ਥੋੜ੍ਹੀਆਂ ਜਿਹੀਆਂ ਆਪਾਂ ਮੰਗਵਾਈਆਂ ਸੀ, ਵਿੱਚੋਂ ਥੋੜ੍ਹੀਆਂ ਜਿਹੀ ਰੈੱਡ ਨਿਕਲ ਗਈਆਂ ਸੀਗੀਆਂ ਤੇ ਇਹ ਥੋੜ੍ਹੀ ਜਿਹੀ ਠੀਕ ਸੀ, ਇਹ ਆਪਾਂ ਵਿੱਚ ਪਾ ਲਈ। ਜਿਹੜੀਆਂ ਜ਼ਿਆਦਾ ਰੈੱਡ ਸੀਗੀਆਂ ਉਹ ਨਹੀਂ ਲਈਆਂ ਹੈਗੀਆਂ। ਤੇ ਹੁਣ ਆਪਾਂ ਇਹਨਾਂ ਲਈ ਬਣਾਉਣ ਲਈ ਜਿਹੜਾ ਆਪਾਂ ਸਾਰਾ ਮਟੀਰੀਅਲ ਤਿਆਰ ਕੀਤਾ ਉਹ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਪਾਂ ਇਹਦੇ ਲਈ ਲੈ ਲਏ ਨੇ ਪਿਆਜ਼, ਪਿਆਜ਼ ਕਟਿੰਗ ਕਰ ਲਏ, ਹਰੀ ਮਿਰਚ ਲੈ ਲਈ। ਹਰੀ ਮਿਰਚ ਆਪਾਂ ਥੋੜ੍ਹੀ ਓ ਲਈ ਆ ਕਿਉਂਕਿ ਉੱਧਰ ਮਿਰਚ ਉਹਦੇ ਵਿੱਚ ਵੀ ਮਿਰਚ ਹੈਗੀ ਆ। ਤੇ ਅਦਰਕ ਲਿਆ, ਆਪਾਂ ਅਦਰਕ ਨੂੰ ਮੈਸ਼ ਕਰ ਲਿਆ ਕਿਉਂਕਿ ਬੱਚੇ ਨਹੀਂ ਖਾਂਦੇ ਹੈਗੇ, ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਬੱਚਿਆਂ ਦੇ ਨਖਰੇ। ਤੇ ਇੱਧਰ ਲੈ ਲਿਆ ਜੀ ਆਪਾਂ ਨੇ ਲਸਣ ਤੇ ਆਪਾਂ ਨੇ ਆਲੂ ਬੋਇਲ ਕਰ ਲਏ ਸੀਗੇ ਤੇ ਆਲੂਆਂ ਨੂੰ ਹੁਣ ਆਪਾਂ ਨੇ ਮੈਸ਼ ਕਰ ਲਿਆ, ਠੀਕ ਆ ਜੀ। ਇਹਨੂੰ ਹੁਣ ਆਪਾਂ ਮੈਸ਼ ਕਰ ਲਿਆ ਆਲੂਆਂ ਨੂੰ ਤੇ ਇਹਦਾ ਹੁਣ ਆਪਾਂ ਤੜਕਾ ਤਿਆਰ ਕਰਾਂਗੇ ਪਹਿਲਾਂ, ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਤੇ ਆਪਾਂ ਨੇ ਇੱਧਰ ਆਇਲ ਗਰਮ ਰੱਖ ਲਿਆ, ਆਇਲ ਆਪਣਾ ਗਰਮ ਹੋ ਚੁੱਕਿਆ ਹੈ ਤੇ ਆਇਲ ਆਪਾਂ ਐਨ ਪੂਰਾ ਗਰਮ ਕਰ ਲਿਆ, ਆਪਾਂ ਜ਼ਿਆਦਾ ਆਇਲ ਨਹੀਂ ਲੈਣਾ ਹੈਗਾ। ਤੇ ਆਪਾਂ ਹੁਣ ਵਿੱਚ ਐਡ ਕਰਾਂਗੇ ਜੀਰਾ ਤੇ ਹਿੰਗ। ਉਸ ਤੋਂ ਬਾਅਦ ਆਪਾਂ ਪਿਆਜ਼ ਐਡ ਕਰਾਂਗੇ। ਸੌਰੀ ਜੀ, ਮੈਂ ਇਕੱਲੀ ਵੀਡੀਓ ਬਣਾ ਰਹੀ ਹਾਂ ਤਾਂ ਕਰਕੇ ਹੁਣ ਵੀਡੀਓ ਮੇਰਾ ਸਟੈਂਡ ਖਰਾਬ ਹੋ ਚੁੱਕਿਆ ਏ ਤੇ ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ, ਤੁਸੀਂ ਪਲੀਜ਼ ਥੋੜ੍ਹਾ ਜਿਹਾ ਉਹ ਕਰਿਓ। ਫਰੈਂਡਸ, ਆਪਾਂ ਥੋੜ੍ਹੀ ਜਿਹੀ ਹੋ ਗਈ ਗਲਤੀ, ਮੈਂ ਪਾਉਣਾ ਸੀਗਾ ਪਹਿਲਾਂ ਲਸਣ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਇੱਥੇ ਰੱਖ ਕੇ ਇਹਨੂੰ ਉਹ ਕਰ ਲੈਂਦੇ ਹਾਂ। ਇੱਕ ਮਿੰਟ ਮੈਂ ਪਾ ਲਵਾਂ, ਮੈਂ ਤੁਹਾਨੂੰ ਫਿਰ ਮਿਲਦੀ ਹਾਂ। ਹਾਂਜੀ ਫਰੈਂਡਸ, ਆਪਾਂ ਨੇ ਲਸਣ ਫਰਾਈ ਕਰ ਲਿਆ। ਮੈਂ ਥੋੜ੍ਹਾ ਜਿਹਾ ਪਾਉਣਾ ਭੁੱਲ ਗਈ ਸੀ, ਸੌਰੀ। ਸਭ ਤੋਂ ਪਹਿਲਾਂ ਤੁਸੀਂ ਲਸਣ ਪਾਉਣਾ ਜ਼ਰੂਰ, ਤੇ ਮੇਰੇ ਦਿਮਾਗ ਚੋਂ ਨਿਕਲ ਗਿਆ ਸੀਗਾ। ਤੇ ਲਸਣ ਆਪਾਂ ਨੇ ਫਰਾਈ ਕਰ ਲਿਆ ਜੀ। ਹੁਣ ਆਪਾਂ ਪਿਆਜ਼ਾਂ ਨੂੰ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਜੀ ਆਪਾਂ ਹਰੀਆਂ ਮਿਰਚਾਂ ਵੀ ਪਾ ਦਾਂਗੇ ਨਾਲ ਹੀ। ਆਪਾਂ ਇਹ ਜ਼ਿਆਦਾ ਨਹੀਂ ਭੁੰਨਣੇ ਹੈਗੇ, ਜ਼ਿਆਦਾ ਫਰਾਈ ਨਹੀਂ ਕਰਨੇ ਹੈਗੇ, ਅੱਧ ਕੱਚੇ ਜਿਹੇ ਰੱਖਣੇ ਨੇ ਤਾਂ ਜੋ ਆਪਾਂ ਨੂੰ ਟੇਸਟ ਆਵੇ, ਹਨਾ, ਪਿਆਜ਼ ਦਾ।
ਹਾਂਜੀ ਫਰੈਂਡਸ, ਜਿੰਨੇ ਕੁ ਆਪਾਂ ਨੂੰ ਚਾਹੀਦੇ ਸੀ ਆਪਾਂ ਨੇ ਉਨੇ ਕੁ ਪਿਆਜ਼ ਭੁੰਨ ਲਏ। ਤੇ ਤੁਸੀਂ ਵੀ ਬਣਾਇਓ ਆਪਣੇ ਦੇ ਘਰ ਦੇ ਵਿੱਚ ਜਮੀ ਜਮੀ ਜੀ, ਹਨਾ। ਤੁਸੀਂ ਬਣਾ ਕੇ ਇੱਕ ਵਾਰ ਟਰਾਈ ਜ਼ਰੂਰ ਕਰਿਓ। ਤੇ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਥੋੜੀ ਜਿਹੀ ਹਲਦੀ, ਥੋੜੀ ਜਿਹੀ ਲਾਲ ਮਿਰਚ, ਜ਼ਿਆਦਾ ਨਹੀਂ, ਥੋੜੀ ਜਿਹੀ, ਤੇ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲਿਓ। ਤੇ ਵਿੱਚ ਐਡ ਕਰਾਂਗੇ ਕਾਲੀ ਮਿਰਚ ਔਰ ਐਡ ਕਰਾਂਗੇ ਨਮਕ ਸਵਾਦ ਅਨੁਸਾਰ, ਜਿੰਨਾ ਕੁ ਤੁਹਾਨੂੰ ਪਸੰਦ ਆ ਖਾਣਾ, ਘੱਟ ਵੱਧ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਜੀ ਆਪਾਂ ਇਹ ਮੈਂ ਘਰੇ ਬਣਾਇਆ ਹੋਇਆ ਤਿਆਰ ਕੀਤਾ ਹੋਇਆ ਮਸਾਲਾ ਉਹ ਐਡ ਕਰਾਂਗੇ। ਉਸ ਤੋਂ ਬਾਅਦ ਜੀ ਐਡ ਕਰਾਂਗੇ ਆਪਾਂ ਆਮਚੂਰ ਪਾਊਡਰ ਥੋੜ੍ਹਾ ਜਿਹਾ ਟੇਸਟ ਦੇ ਅਕੋਰਡਿੰਗ। ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇਹ 'ਚ ਆਪਾਂ ਜ਼ਿਆਦਾ ਆਇਲ ਨਹੀਂ ਲੈਣਾ ਹੈਗਾ। ਕਈ ਤਾਂ ਮੇਰੀਆਂ ਭੈਣਾਂ ਮਤਲਬ ਕਿ ਕੱਚਾ ਵੀ ਭਰ ਲੈਂਦੀਆਂ, ਕੱਚਾ ਮਸਾਲਾ ਤਿਆਰ ਕਰਕੇ, ਜਿਵੇਂ ਆਲੂਆਂ ਦੇ ਵਿੱਚ ਸਾਰਾ ਮੈਸ਼ ਸਮਾਨ ਤਿਆਰ ਰੈਡੀ ਕਰ ਲੈਣਾ ਸੀਗਾ, ਮਸਾਲੇ ਵਗੈਰਾ ਇਹਦੇ ਵਿੱਚੇ ਪਾ ਲੈਣੇ ਸੀਗੇ। ਬਟ ਮੈਨੂੰ ਥੋੜ੍ਹਾ ਜਿਹਾ ਉਹ ਵਧੀਆ ਨਹੀਂ ਲੱਗਦਾ ਹੈਗਾ, ਮੈਨੂੰ ਥੋੜ੍ਹਾ ਕੱਚਾ ਕੱਚਾ ਲੱਗੀ ਜਾਂਦਾ ਹੈ ਅਤੇ ਮੈਂ ਆਪਣਾ ਤੜਕਾ ਲਗਾ ਕੇ ਹੀ ਬਣਾਉਂਗੀ। ਬਾਕੀ ਜੇ ਤੁਹਾਨੂੰ ਉੱਦਾਂ ਵਧੀਆ ਲੱਗਦਾ ਤੁਸੀਂ ਉੱਦਾਂ ਵੀ ਬਣਾ ਸਕਦੇ ਹੋ। ਹਰ ਇੱਕ ਦਾ ਆਪਣਾ ਆਪਣਾ ਟੇਸਟ ਹੁੰਦਾ ਏ, ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਬਣਾ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਆਲੂ ਮੈਸ਼ ਕੀਤੇ ਹੋਏ ਜਿਹੜੇ ਉਹ ਐਡ, ਤੁਸੀਂ ਮੈਸ਼ ਕਰੇ ਹੋਏ ਆਲੂਆਂ ਨੂੰ ਚੰਗੀ ਤਰ੍ਹਾਂ ਇਹਦੇ 'ਚ ਮਿਕਸ ਕਰ ਲੈਣਾ, ਜਿਹੜਾ ਸਾਰਾ ਨੂਣ ਮਿਰਚਾ ਸਾਰਾ ਇਹਦੇ ਵਿੱਚ ਐਡ ਹੋ ਜਾਵੇ। ਚਲੋ ਜੀ, ਮੈਂ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲਾਂ, ਤੁਹਾਨੂੰ ਫਿਰ ਮਿਲਦੀ ਹਾਂ। ਹਾਂਜੀ ਫਰੈਂਡਸ, ਮੈਨੂੰ ਨਾ ਥੋੜ੍ਹੀ ਜਿਹੀ ਫੋਨ ਦੀ ਪ੍ਰੋਬਲਮ ਕਰਕੇ ਹੈ ਨਾ, ਮਤਲਬ ਸਟੈਂਡ ਨਹੀਂ ਹੈਗਾ ਮੇਰੇ ਕੋਲ, ਮੇਰਾ ਸਟੈਂਡ ਟੁੱਟ ਚੁੱਕਿਆ, ਉਹਦੇ ਕਰਕੇ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ। ਅਤੇ ਦੇਖੋ ਜੀ, ਆਪਾਂ ਨੇ ਹੁਣ ਇਹਦੇ ਵਿੱਚ ਧਨੀਆ ਵੀ ਵਿੱਚ ਮਿਕਸ ਕਰ ਲੈਣਾ। ਖੂਬ ਸਾਰਾ ਆਪਾਂ ਧਨੀਆ ਪਾ ਲਿਆ ਅਤੇ ਇਹਨੂੰ ਨਾ ਆਪਾਂ ਕੰਟੇਨਰ ਦੇ ਵਿੱਚ ਕੱਢ ਲਵਾਂਗੇ। ਇਹਦੇ ਵਿੱਚ ਫਿਰ ਆਪਾਂ ਆਇਲ ਪਾ ਦੇਣਾ ਥੋੜ੍ਹਾ ਜਿਹਾ, ਇਹੀ ਭਾਂਡੇ ਦੇ ਵਿੱਚ ਆਇਲ ਪਾ ਦਾਂਗੇ। ਪਹਿਲਾਂ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਕੰਟੇਨਰ ਦੇ ਵਿੱਚ ਆਪਾਂ ਕੱਢ ਲਈਏ। ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ। ਹਾਂਜੀ ਫਰੈਂਡਸ, ਇਹਨੂੰ ਆਪਾਂ ਕੰਟੇਨਰ ਦੇ ਵਿੱਚ ਕੱਢ ਲਿਆ ਤੇ ਹੁਣ ਆਪਾਂ ਨੇ ਇਹਨਾਂ ਨੂੰ ਭਰ ਲਾਂਗੇ। ਇਹ ਮਿਰਚਾਂ ਨੂੰ ਨਾ ਹੁਣ ਆਪਾਂ ਇਹਦੇ ਵਿੱਚ ਸਟਫਿੰਗ ਕਰਾਂਗੇ, ਜੋ ਵੀ ਆਪਾਂ ਇਹ ਮਟੀਰੀਅਲ ਤਿਆਰ ਕੀਤਾ ਹੈ। ਤੁਸੀਂ ਚਮਚੇ ਦੇ ਨਾਲ ਵੀ ਫਿਲ ਕਰ ਸਕਦੇ ਹੋ, ਬਟ ਮੈਂ ਹੱਥ ਨਾਲ, ਮੈਨੂੰ ਵਧੀਆ ਲੱਗਦਾ, ਬੈਸਟ ਲੱਗਦਾ ਹੱਥ ਨਾਲ ਸਭ ਤੋਂ। ਤੁਸੀਂ ਚਮਚੇ ਨਾਲ ਵੀ ਫਿਲ ਕਰ ਸਕਦੇ ਹੋ। ਵੈਸੇ ਵੀ ਤਾਂ ਆਪਾਂ ਹਰ ਇੱਕ ਚੀਜ਼ ਹੱਥ ਨਾਲ ਹੀ ਹੈ ਨਾ ਬਣਾਉਂਦੇ ਆ। ਇੱਦਾਂ ਇਹਨੂੰ ਚੰਗੀ ਤਰ੍ਹਾਂ ਸਟਫਿੰਗ ਕਰ ਲੈਣੀ ਆ, ਜਿਵੇਂ ਆਪਾਂ ਭਰਵੇਂ ਕਰੇਲੇ ਬਣਾਉਂਦੇ ਉੱਦਾਂ।
ਹਾਂਜੀ ਫਰੈਂਡਸ, ਜਿਹੜਾ ਆਪਾਂ ਨੇ ਆਲੂਆਂ ਦਾ ਮਿਕਸਚਰ ਤਿਆਰ ਕੀਤਾ ਸੀਗਾ, ਉਹ ਆਪਾਂ ਨੇ ਸਟਫਿੰਗ ਕਰਤਾ ਸਾਰੀਆਂ ਮਿਰਚਾਂ ਦੇ ਵਿੱਚ। ਇਹਨਾਂ ਨੂੰ ਭਰਮੀਆਂ ਮਿਰਚਾਂ ਆਪਾਂ ਬਣਾਵਾਂਗੇ। ਤੇ ਇੱਧਰ ਆਪਣਾ ਆਇਲ ਆ ਜਿਹੜਾ, ਉਹ ਵੀ ਗਰਮ ਹੋ ਗਿਆ। ਬਸ ਆਇਲ ਦੇ ਵਿੱਚ ਆਪਾਂ ਨੇ ਰੱਖ ਕੇ ਹੁਣ ਇਹ ਫਰਾਈ ਕਰ ਲੈਣੀ ਆ। ਇਹਨਾਂ ਨੂੰ ਆਇਲ ਦੇ ਵਿੱਚ ਰੱਖ ਲਓ ਔਰ ਤੁਸੀਂ ਵੀ ਜਲਦੀ ਜਲਦੀ ਜਮੀ ਜਮੀ ਬਣਾ ਕੇ ਖਾ ਲਓ। ਇਹਨਾਂ ਨੂੰ ਉਲਟ ਪੁਲਟ ਕਰਕੇ ਆਪਾਂ ਫਰਾਈ ਕਰਾਂਗੇ। ਆ ਦੇਖੋ, ਐਦਾਂ ਇਹ ਫਰਾਈ ਹੋਣਗੀਆਂ। ਡੰਡੀਆਂ ਤੋਂ ਚੱਕ ਕੇ ਉਲਟ ਪੁਲਟ ਕਰ ਦੇਣੀਆਂ ਆਪਾਂ ਨੇ। ਚਲੋ ਜੀ, ਹੁਣ ਮੈਂ ਇਹਨਾਂ ਨੂੰ ਫਰਾਈ ਕਰ ਲਵਾਂ, ਤੁਹਾਨੂੰ ਫਿਰ ਮਿਲਦੀ ਹਾਂ, ਦਿਖਾਉਂਦੀ ਹਾਂ ਤੁਹਾਨੂੰ ਲਾਸਟ ਫਾਈਨਲ ਲੁੱਕ। ਹਾਂਜੀ ਫਰੈਂਡਸ, ਆਪਣੀਆਂ ਮਿਰਚਾਂ ਹੋ ਗਈਆਂ ਰੈਡੀ, ਭਰਮੀਆਂ ਮਿਰਚਾਂ ਦੀ ਸਬਜ਼ੀ ਰੈਡੀ ਹੋ ਗਈ। ਤੇ ਤੁਸੀਂ ਇਹਨਾਂ ਨੂੰ ਪਰਾਂਠਿਆਂ ਦੇ ਨਾਲ ਵੀ ਖਾ ਸਕਦੇ ਹੋ ਤੇ ਰੋਟੀ ਦੇ ਨਾਲ ਵੀ ਖਾ ਸਕਦੇ ਹੋ ਤੇ ਨਾਲ ਦਹੀਂ ਲੈ ਸਕਦੇ ਹੋ, ਹਨਾ। ਇਹ ਆਪਣੀਆਂ ਭਰਮੀਆਂ ਮਿਰਚਾਂ ਆਲੂ ਪਾ ਕੇ ਹੋ ਗਈਆਂ ਰੈਡੀ। ਜੇ ਤੁਹਾਨੂੰ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਟਰਾਈ ਜ਼ਰੂਰ ਕਰਿਓ, ਇੱਕ ਵਾਰ ਬਣਾ ਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਤੁਹਾਡੇ ਕੋਲ ਬਣੀ ਆ ਤੇ ਖਾ ਕੇ ਵੀ ਜ਼ਰੂਰ ਦੱਸਿਓ। ਤੇ ਚਲੋ ਜੀ, ਅੱਜ ਦੀ ਆਪਾਂ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਪਲੀਜ਼ ਵੀਡੀਓ ਨੂੰ ਕਮੈਂਟ ਔਰ ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਦੇ ਨਾਲ ਤੇ ਸ਼ੇਅਰ ਕਰਨ ਦੇ ਨਾਲ ਸਾਡੇ ਹੋਰ ਵੀ, ਹਨਾ, ਸਾਡੇ ਨਾਲ ਭੈਣ ਭਾਈ ਜੁੜਨਗੇ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਤਾਂ thank you so ਮੱਚ ਜੀ। ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਬਾਏ ਬਾਏ, ਟੇਕ ਕੇਅਰ।